ਇਧਰੋਂ ਮਿੰਟੂ ਜੀ, ਬਠਿੰਡੇ ਤੋਂ ਇੱਕ ਉਮੀਦਵਾਰ ਖੜੇ ਹੋਏ ਸੀਗੇ Bhagwant Singh Samao ਜੀ, ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ gunmenne ਹੀ ਵਾਪਸ ਕਰ ਦਿੱਤੇ, ਕਹਿੰਦੇ ਕਿ ਬਾਈ ਯਾਰਾਂ ਨੂੰ ਤਾਂ ਲੋੜ ਹੀ ਨਹੀਂ ਗੰਨਮੈਨਾਂ ਦੀ, ਰੱਖੋ ਆਪਣੇ ਕੋਲ, ਕਹਿੰਦੇ ਕਿ ਬਾਈ।
ਅੱਛਾ ਜੀ, ਗੱਲ ਇਹ ਆ ਕਿ ਮਾਨ ਸਾਹਿਬ ਮਤਲਬ ਕਿ ਇਹ ਗੱਲਾਂ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਕਿਵੇਂ ਕਹਿੰਦੇ ਨਾ ਕਿ राज वो करते हैं जिनके जिनके मतलब कि सिरों पे ताज होते, पता नहीं कि कहने को नहीं, लीडर वो हैं जिनके लोगों के दिलों पे राज होते हैं, कहने को तो पता नहीं कि मुर्गे के सिर पे भी ताज होते हैं, ताज होता है कुछ ऐसा ਹੈ ਨਾ।
ਜੀ। ਤਾਜ ਹੋਤੇ ਹੈ। ਜੀ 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 ਜੀ
ਤਾਂ ਆ ਹੁੰਦੇ ਆ ਲੋਕਾਂ ਦੇ ਲੀਡਰ ਆ ਹੁੰਦੇ ਆ। ਇਹ ਜਿਹੜੇ ਭਗਵੰਤ ਸਮਾਓ ਆ ਨਾ, ਸਮਾਓ ਪਿੰਡ ਸੁੱਚਾ ਸੂਰਮੇ ਵਾਲਾ ਪਿੰਡ, ਕਾਮਰੇਡ ਹਾਕਮ ਸਿੰਘ ਵਾਲਾ ਨਾਵਲ ਦੇ ਵਿੱਚ ਜਿਹਦਾ ਜਸਵੰਤ ਕਮਲ ਦੇ ਵਿੱਚ ਜ਼ਿਕਰ ਹੁੰਦਾ ਹੈ, ਚੇਤਨ ਸਿੰਘ ਸਮਾਓ, ਤੇਜਾ ਸਿੰਘ ਦਰਦੀ, ਇੱਕ ਫਰੀਡਮ ਫਾਈਟਰ ਵੀ ਸਨ ਜਿਵੇਂ ਨਾਂ ਨਹੀਂ ਭੁੱਲਦਾ, ਬਹੁਤ ਤਗੜੇ, ਗੁਰਦੇਵ ਸਿੰਘ ਸ਼ਾਇਦ।
ਜੀ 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 ਜੀ।
ਸਮਾਓ ਪਿੰਡ ਇਤਿਹਾਸਕ ਕਹਿ ਲਓ ਕਿ ਕਾਂਡਾਂ ਦਾ ਵੀ ਗਵਾਹ ਆ, ਤੇ ਇੱਥੇ ਬੜੇ ਵੱਡੇ ਕਹਿ ਲਓ ਕਿ ਬੰਦੇ ਵੀ ਜਿਹੜੇ ਆ। ਪਾਲ ਸਿੰਘ ਸਮਾਓ ਵੀ ਸ਼ਾਇਦ ਉਸੇ ਪਿੰਡ ਦਾ, ਜਿਹੜਾ ਉਹ ਬਹੁਤ ਫੇਮਸ ਹੈ ਨਾ ਅੱਜ ਕੱਲ੍ਹ ਅੱਜ ਦੇ ਦੌਰ 'ਚ।
ਜੀ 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 ਹਾਂ, ਉਹ ਪੰਜਾਬੀ ਕਲਚਰ ਨਾਲ ਰਿਲੇਟਡ ਬੋਲੀਆਂ ਵਗੈਰਾ।
ਹਾਂਜੀ ਹਾਂਜੀ, ਪਾਲ ਸਿੰਘ ਸਮਾਓ ਬਹੁਤ ਅੱਛਾ ਇਨਸਾਨ ਹੈ।
ਜੀ ਜੀ
ਤਾਂ ਖੈਰ ਇਹ ਭਗਵੰਤ ਸਮਾਓ ਪਿਛਲੀ ਵਾਰੀ ਸ਼ਾਇਦ ਕਾਮਰੇਡਾਂ ਵੱਲੋਂ ਲੜੇ ਸਨ, ਉਦੋਂ ਵੀ ਲੜੇ ਸੀ ਇਲੈਕਸ਼ਨ ਇਹ।
ਜੀ।
ਇਸ ਵਾਰੀ ਇਹ ਪਤਾ ਨਹੀਂ ਆਜ਼ਾਦ ਲੜ ਰਹੇ ਕਿ ਮੈਨੂੰ ਨਹੀਂ ਪਤਾ, ਮਜ਼ਦੂਰਾਂ ਲਈ ਜਾਂ ਦੱਬੇ ਕੁਚਲੇ ਵਰਗਾਂ ਲਈ ਹਮੇਸ਼ਾ ਐਕਟਿਵਿਜ਼ਮ ਕਰਦੇ ਨੇ। ਤਾਂ ਇਹਨਾਂ ਨੂੰ gunmenne ਦਿੱਤੇ ਗਏ। ਜਦੋਂ gunmenne ਘਰੇ ਆਏ, ਉਹਨਾਂ ਕਿਹਾ ਯਾਰ ਮੈਨੂੰ ਕੀ ਲੋੜ ਆ, ਮੈਂ ਆਮ ਆਦਮੀ, ਆਮ ਆਦਮੀਆਂ ਦੀਆਂ ਗੱਲਾਂ ਕਰਨ ਵਾਲਾ। ਇਹ ਹੁੰਦੇ ਆਮ ਆਦਮੀ ਕਿ ਅਸੀਂ ਯਾਰ ਮਜ਼ਦੂਰਾਂ ਦੀ ਗੱਲ ਕਰਨ ਵਾਲੇ ਆ, ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਹੈ, ਜਾਓ ਤੁਸੀਂ ਮੇਰੇ ਵੀਰ। ਉਹਨਾਂ ਨੇ ਕਿਹਾ ਭਾਜੀ ਕੋਈ ਲਿਖ ਕੇ ਦੇ ਦਿਓ ਸਾਨੂੰ, ਅਸੀਂ ਚਲੇ ਜਾਂਦੇ ਹਾਂ। ਉਹਨਾਂ ਲਿਖਤੀ ਦੇ ਦਿੱਤਾ ਕਿ ਮੈਨੂੰ gunmenne ਦੀ ਕੋਈ ਜ਼ਰੂਰਤ ਨਹੀਂ ਹੈ।
ਵਾਹ ਜੀ ਵਾਹ, ਬਹੁਤ ਵਧੀਆ।
ਆ ਹੁੰਦੇ ਨੇ ਲੀਡਰ ਜਿਹੜੇ ਪਹਿਲਾਂ ਵੀ ਲੀਡਰ ਹੀ ਠੀਕ ਹੈ, ਨਹੀਂ ਜਿੱਤਦੇ ਯਾਰ ਵੱਖਰੀ ਗੱਲ ਹੈ, ਆਪਣੇ ਸਿਧਾਂਤ ਆਪਣੇ ਉਸੂਲ ਤੇ ਹੁੰਦੇ ਨੇ ਨਾ ਕਿ ਹਾਂ ਯਾਰ ਲੋਕਾਂ ਦੇ ਲੀਡਰ ਆ, ਲੋਕਾਂ 'ਚ ਹੀ ਰਹਿਣਾ ਆ।
ਜੀ
ਤਾਂ ਲਿਖ ਕੇ ਦੇ ਦਿੱਤਾ ਕਿ ਮੈਨੂੰ ਗਨਮੈਨਾਂ ਦੀ ਲੋੜ ਨਹੀਂ। ਉਹ ਕਹਿੰਦੇ ਕਿ ਮੈਨੂੰ ਮੌਕੇ ਤੇ gunmenne ਨਹੀਂ ਦਿੱਤੇ ਜਦੋਂ ਮੈਂ ਕਾਗਜ਼ ਭਰਿਆ, ਜੇ ਉੱਥੇ ਦਿੰਦੇ ਮੈਂ ਉੱਥੇ ਮੈਂ ਮਤਲਬ ਕਿ ਇਹਨਾਂ ਨੂੰ ਘਰ ਆਉਣ ਦੀ ਵੀ ਚੇਸ਼ਟਾ ਨਾ ਕਰਨੀ ਪੈਂਦੀ, ਇਹਨਾਂ ਨੂੰ ਇਹ ਵੀ ਤਕਲੀਫ ਨਹੀਂ ਸੀ ਦੇਣੀ, ਮੈਂ ਉੱਥੇ ਹੀ ਲਿਖ ਕੇ ਦੇ ਦੇਣਾ ਸੀ ਕਿ ਮੈਨੂੰ ਗਨਮੈਨਾਂ ਦੀ ਕੋਈ ਜ਼ਰੂਰਤ ਨਹੀਂ।
ਜੀ।
ਇੱਕ ਕਿੱਸਾ ਜਾਂਦਿਆਂ ਜਾਂਦਿਆਂ ਸੁਣਾ ਦੇਣਾ।
ਆਉਣ ਦਿਓ ਜੀ।
ਲੋਕਾਂ ਦੇ ਲੀਡਰ ਕੀ ਹੁੰਦੇ। ਪਿੱਛੇ ਜੇ ਮੈਂ ਇੱਕ ਤੇਜਾ ਸਿੰਘ ਸੁਤੰਤਰ ਤੇ ਵੀਡੀਓ ਬਣਾਈ ਸੀਗੀ, ਬਹੁਤ ਜ਼ਿਆਦਾ ਲੋਕਾਂ ਨੇ ਦੇਖੀ, ਹੁਣ ਤੱਕ ਮੈਨੂੰ ਲੱਗਦਾ ਡੇਢ ਲੱਖ ਲੋਕ ਮੇਰੇ ਪੇਜ ਤੇ ਦੇਖ ਚੁੱਕੇ ਆ।
ਜੀ।
ਉਹ ਜਿੱਦਣ ਮਰੇ ਸਨ ਉੱਥੇ ਸੰਬੋਧਨ ਕਰਦਿਆਂ ਕਰਦਿਆਂ ਸੈਂਟਰਲ ਹਾਲ ਦੇ ਵਿੱਚ ਲੋਕ ਸਭਾ 'ਚ ਦੋ ਸੌ ਦਸ ਵੋਟਾਂ ਨਾਲ ਜਿੱਤੇ ਸਨ।
ਜੀ
ਉੱਨੀ ਸੌ ਇਕਹੱਤਰ ਦਾ ਇਲੈਕਸ਼ਨ ਸੰਗਰੂਰ ਤੋਂ ਕਾਂਗਰਸੀ ਕੈਂਡੀਡੇਟ ਨਹੀਂ, ਕਾਂਗਰਸ ਨਾਲ ਸਮਝੌਤਾ ਸੀ, ਦੂਸਰਾ ਕੋਈ ਵਿਰੋਧੀ ਕੈਂਡੀਡੇਟ ਸੀ। ਜਦੋਂ ਥੈਲਾ ਫੋਲਿਆ ਗਿਆ ਦੋ ਰੋਟੀਆਂ ਸੁੱਕੀਆਂ ਬਈਆਂ, ਇੱਕ ਅਚਾਰ ਦੀ ਫਾੜੀ ਥੈਲੇ ਚੋਂ ਨਿਕਲੀ।
ਬਸ।
ਹਾਂਜੀ, ਜਿਸ ਟਾਈਮ ਕੰਟੀਨ ਦਾ ਭੋਜਨ ਸੁਆਦਲਾ ਭੋਜਨ ਮਾਤਰ ਕੁਝ ਕੁ ਰੁਪਈਆਂ ਦਾ, ਜਿਹਦੀ ਆਪਾਂ ਹੁਣ ਤੱਕ ਚਰਚਾ ਕਰਦੇ ਰਹੇ ਹਾਂ।
ਜੀ।
ਅੱਛਾ ਖੈਰ ਚਲੋ ਉਹ ਵੀ ਛੱਡ ਦਿਓ। ਗੱਲ ਉੱਨੀ ਸੌ ਸਤਾਹਠ ਦੀ ਆ। ਸਤਪਾਲ ਡਾਂਗ ਇਹਨਾਂ ਦਾ ਹੁੰਦਾ ਸੀ ਕਾਮਰੇਡਾਂ ਦਾ ਲੀਡਰ ਅੰਮ੍ਰਿਤਸਰ।
ਜੀ।
ਪੁਨਰਗਠਨ, ਜਦੋਂ ਪੰਜਾਬ ਪੁਨਰਗਠਨ ਹੋ ਗਿਆ, ਹਰਿਆਣਾ ਅੱਡ ਹੋ ਗਿਆ, ਪਹਿਲਾ ਇਲੈਕਸ਼ਨ ਉੱਨੀ ਸੌ ਸਤਾਹਠ ਦਾ, ਗੁਰਮੁਖ ਸਿੰਘ ਮੁਸਾਫਰ ਇਹ ਲੜ ਰਹੇ ਸਨ ਕਾਂਗਰਸ ਵੱਲੋਂ। ਛੇਹਰਟਾ, ਜੋ ਸ਼ਾਇਦ ਹੁਣ ਅੰਮ੍ਰਿਤਸਰ ਵੈਸਟ ਆਪਾਂ ਜਿਸ ਨੂੰ ਕਹਿ ਦਿੰਦੇ ਆ, ਇਹ ਉਦੋਂ ਛੇਹਰਟਾ ਸੀਟ ਹੁੰਦੀ ਸੀ। ਬੜਾ ਹੀ ਮੁਕਾਬਲਾ ਤਗੜਾ, ਬਹੁਤ ਹੀ ਤਗੜਾ ਮੁਕਾਬਲਾ ਜਿਹੜਾ ਨਾ ਹੋਇਆ ਮਾਨ ਸਾਹਿਬ।
ਜੀ।
ਮੁਕਾਬਲੇ 'ਚ ਹਿਸਾਬ ਲਾ ਲਓ, ਗੁਰਮੁਖ ਸਿੰਘ ਮੁਸਾਫਰ ਨੂੰ ਉਸ ਵੇਲੇ ਸਤਪਾਲ ਡਾਂਗ ਕਾਮਰੇਡ ਨੇ ਹਰਾ ਦਿੱਤਾ।
ਜੀ।
ਹੁਣ ਜਦੋਂ ਉਦੋਂ ਕਿਉਂਕਿ ਤੁਹਾਨੂੰ ਪਤਾ ਆ ਗਿਣੇ ਜਾਂਦੇ ਸਨ ਬੈਲਟ ਪੇਪਰ ਵਗੈਰਾ, ਤੇ ਬਹੁਤ ਦੇਰ ਨਾਲ ਰਿਜ਼ਲਟ ਡਿਕਲੇਅਰ ਹੁੰਦਾ ਸੀਗਾ। ਜਦੋਂ ਸਰਟੀਫਿਕੇਟ ਲੈਣ ਜਾਣਾ ਸੀਗਾ ਨਾ ਸਤਪਾਲ ਡਾਂਗ ਨੇ, ਤੇ ਦੱਸਦੇ ਆ ਕਿ ਇਹ ਗੱਲ ਫੈਲ ਗਈ ਕਿ ਸਤਪਾਲ ਡਾਂਗ ਤੇ ਹਮਲਾ ਹੋ ਸਕਦਾ।
ਜੀ,
ਉਦੋਂ security ਦੇ ਇੰਨੇ ਇੰਤਜ਼ਾਮਾਤ ਕਿੱਥੇ? ਲੋਕ ਘਰਾਂ ਚੋਂ ਬਾਹਰ ਨਿਕਲ ਆਏ ਮਾਨ ਸਾਹਿਬ।
ਜੀ।
ਲੋਕ ਡਾਂਗਾਂ ਲੈ ਕੇ, ਗੰਡਾਸੇ ਲੈ ਕੇ ਘਰਾਂ ਚੋਂ ਬਾਹਰ ਆ ਗਏ ਤੇ ਐ ਉਹ ਮਨੁੱਖੀ ਚੇਨ ਨਹੀਂ ਜਿਵੇਂ ਬਣਦੀ, ਐ ਬਣ ਗਏ ਕਿ ਜਾ ਡਾਂਗ ਆਪਦਾ ਸਰਟੀਫਿਕੇਟ ਲੈ, ਡਾਂਗ ਸਾਡੇ ਹੱਥ 'ਚ ਹੈ।
ਜੀ, ਵਾਹ ਜੀ ਵਾਹ।
ਇਹ ਹੁੰਦੇ ਆ ਲੋਕਾਂ ਦੇ ਲੀਡਰ ਜਿਨ੍ਹਾਂ ਲਈ ਲੋਕ ਹੀ gunmmen ਬਣ ਜਾਂਦੇ ਨੇ।
ਜੀ।
ਠੀਕ ਲੱਗਿਆ ਕਿੱਸਾ?
ਬਿਲਕੁਲ, ਬਹੁਤ ਵਧੀਆ ਨਜ਼ਾਰਾ ਹੈ। ਚਲੋ ਧੰਨਵਾਦ ਮਿੰਟੂ ਜੀ।